ਕੱਲੂ ਆ ਪਾਰਟੀ ਜਾਂਤਾ ਪਾਰਟੀ ਨੇ ਜੋ ਉਮੀਦਵਾਰ ਐਲਾਨਿਆ ਹਾਂ ਅਸਾਂ ਹਾਂਸੂ ਕੱਲੋ ਫ੍ਰੀਕੋਟ ਆ ਰਹੀ ਹੈ ਪਰ ਤੁਹਾਡੇ ਜਥੇਬੰਦੀ ਵੱਲੋਂ ਕੀ ਐਲਾਨ ਕੀਤਾ ਗਿਆ ਮੇਰਾ ਨਾਮ ਭਵਿੰਦਰ ਸਿੰਘ ਜ਼ਿਲ੍ਹਾ ਜਰਨਲਿਸਟ ਕਿਰਤ ਕ੍ਰਾਂਤੀਕਾਰੀ ਕਿਸਾਨ ਜਲੂ ਪੰਜਾਬ ਪਹਿਲਾਂ ਤਾਂ ਸਾਰੇ ਸੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਪੱਤਰਕਾਰ ਭਰਾਵਾਂ ਦਾ ਜਿਹੜੇ ਕਿ ਪਲਾਂ ਲੰਮੇ ਸਮੇਂ ਤੋਂ ਜਥੇਬੰਦੀਕ ਢਾਂਚੇ ਦੀ ਜਿਹੜੀ ਆਵਾਜ਼ ਹੋ ਲੋਕਾਂ ਤੱਕ ਪਹੁੰਚਾਉਂਦੇ ਆਦੇ ਹੋ ਦੂਜੀ ਗੱਲ ਰਹੀ ਜਿਹੜਾ ਕੱਲ ਦੇ ਪ੍ਰੋਗਰਾਮ ਦੀ ਕਿਉਂਕਿ ਬੀਜੇਪੀ ਨੇ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੇ ਮਜ਼ਦੂਰਾਂ ਨੇ ਉਹਨਾਂ ਦੇ ਖਿਲਾਫ ਸੰਘਰਸ਼ ਲੜਿਆ ਲੰਮੇ ਸਮੇਂ ਤੋਂ ਲੜਾਈ ਲੜੀ ਉਹ ਲੜਾਈ ਦੇ ਵਿੱਚ ਬੜੀਆਂ ਜਿਹੜੀਆਂ ਸਾਡੀਆਂ ਐ ਮੰਗਾ ਸੀ ਮੰਨ ਕੇ ਜਿਹੜੀ ਬੀਜੇਪੀ ਉਹਨਾਂ ਤੋਂ ਮੁਨਕਰ ਹੋਈ ਹੈ ਤੇ ਸਾਡੇ 750 ਦੇ ਲਗਭਗ ਕਿਸਾਨ ਉਸ ਸੰਘਰਸ਼ ਦੇ ਦੌਰ ਸ਼ਹੀਦ ਹੋਏ ਜਿਹਨੂੰ ਸੰਯੁਕਤ ਮੋਰਚੇ ਦੇ ਨਾਂ ਤੇ ਲੜਿਆ ਗਿਆ ਅੱਜ ਵੀ ਸਾਡੀਆਂ ਕੋਈ ਜਥੇਬੰਦੀਆਂ ਵੱਲੋਂ ਬਾਹਰਾਂ ਤੇ ਤਰਨੇ ਲੱਗੇ ਆ ਤੇ ਇਸ ਵਾਰ ਵੀ ਸਾਡਾ ਉੱਥੇ ਜਿਹੜਾ ਨੌਜਵਾਨੀ ਦਾ ਕਹਾਣ ਕੀਤਾ ਤੇ ਸਾਡੇ ਸ਼ੁਭ ਕਰਨ ਨਾਲ ਕੇ ਜਿਹੜੇ ਨੌਜਵਾਨ ਉੱਥੇ ਸ਼ਹੀਦ ਕੀਤੇ ਗਏ ਆ ਬਹੁਤ ਹੀ ਅਫਸੋਸਜਨਕ ਹੈ ਕਿ ਜਿਹੜੀ ਇਹ ਸਰਕਾਰ ਆਏ ਨੇ ਅੱਜ ਤੱਕ ਨਾ ਕਿਸਾਨ ਨਾ ਮਜ਼ਦੂਰ ਨਾ ਮੁਲਾਜ਼ਮ ਨਾ ਦੁਕਾਨਦਾਰ ਸਾਡੇ ਸਾਰੇ ਵਰਗ ਇਹਨਾਂ ਤੋਂ ਇੰਨੇ ਕੀ ਦੁਖੀ ਹੈ ਕਿ ਲੰਮੇ ਸਮੇਂ ਤੋਂ ਜਿਹੜੀ ਕਾਰਪੋਰੇਟਾਂ ਦੇ ਹੱਥਾਂ ਦੀ ਹੱਤ ਘਟ ਪੁੱਤ ਘਟ ਪੁਤਲੀ ਬਣ ਕੇ ਇਹ ਭਾਜਪਾ ਦੀ ਸਰਕਾਰ ਨੇ ਦੇਸ਼ ਨੂੰ ਜਿਵੇਂ ਕੰਗਾਲ ਕਰਨ ਦੇ ਕਿਨਾਰੇ ਹੋਈ ਹੈ ਕਿਉਂਕਿ ਜਿੰਨੇ ਸਾਡੇ ਦਾਦੇ ਸਾਧਨ ਵੇਚਦਾ ਅੱਜ ਜਿਹੜੇ ਉਹ ਕਾਲੇ ਕਾਨੂੰਨ ਅਸੀਂ ਰੱਦ ਕਰਾਏ ਸੀ ਉਹਨੂੰ ਜਿਹੜਾ ਲੋਕਮੇ ਢੰਗ ਨਾਲ ਜਿਹੜਾ ਇਹ ਲਾਗੂ ਕਰਨ ਵਾਸਤੇ ਅੱਜ ਸਾਡੇ ਕਰਤਕ ਦੀਆਂ 20-25 ਮੰਡੀਆਂ ਨੂੰ ਵੀ ਜਿਹੜਾ ਇਹਨਾਂ ਨੇ ਸੱਟ ਲਾਈ ਹੈ ਕਿਉਂਕਿ ਉਹ ਜਿਹੜੇ 5-6 ਕਾਰਪੋਰਟ ਘਾਣਿਆਂ ਨੂੰ ਜਿਹੜਾ ਸੈਂਟਰ ਦੇ ਇਸ਼ਾਰੇ ਤੇ ਜਿਹੜਾ ਕੁਝ ਹੋਇਆ ਵੀ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਕਣਕ ਦੀ ਖਰੀਦ ਦੀ ਜਿਹਦੇ 'ਚ ਸਾਡਾ ਆਰਤੀਆ ਭਾਈਚਾਰਾ ਜਾਂ ਮਜ਼ਦੂਰ ਭਾਈਚਾਰਾ ਉਹ ਜਿਹਦਾ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਨੁਕਸਾਨ ਹੋਊਗਾ ਇਸੇ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਸੀ ਕਿ ਜਿਹੜਾ ਭਾਜਪਾ ਨੂੰ ਦੇਸ਼ ਭਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਾਂਗੇ ਉਸੇ ਵਿਰੋਧ ਦੀ ਘੜੀ 'ਚ ਭਾਜਪਾ ਨੇ ਜਿਹੜੀ ਫ੍ਰੀਕੋਰਟ ਤੋਂ ਟੈਕਟ ਐਲਾਨ ਕੀਤੀ ਹੈ ਹੰਸਾ ਜੀ ਹੰਸੀ ਨੂੰ ਪਹਿਲੀ ਗੱਲ ਤਾਂ ਅਸੀਂ ਬਹੁਤ ਮੰਨ ਭਾਗੀਏ ਗੱਲ ਹੈ ਕਿਉਂਕਿ ਉਹ ਪੰਜਾਬ ਦਾ ਹੀ ਵਸਨੀਕ ਹੋ ਕੇ ਜਿਹੜਾ ਕਿ ਉਹ বিজে ਭਲਾ ਕੋਈ ਵੀ ਲੀਡਰ ਹੈ ਜਿਹੜਾ ਪੰਜਾਬ ਦਾ ਜਿਹੋ ਭਾਪੀ ਦੀ ਟੈਗਟ ਤੇ ਲੜਦਾ ਹੈ ਤਾਂ ਉਹ ਸਭ ਤੋਂ ਵੱਡਾ ਕਾਹਨ ਉਹ ਕਰ ਰਿਹਾ ਆ ਆਪਣੇ ਦੇਸ਼ ਆਵਦੇ ਸੂਬਾ ਵਾਸੀਆਂ ਨਾਲ ਜਾਂ ਦੇਸ਼ ਵਾਸੀਆਂ ਨਾਲ ਕਿਉਂਕਿ ਮਾਨ ਹੈ ਦੂਜੀਆਂ ਸਟੇਟਾਂਾਂ ਦੇ ਵੀ ਪੰਜਾਬ ਇੱਕ ਮੂਹਰੇ ਅੱਗੇ ਖੜ ਕੇ ਸੰਘਰਸ਼ ਲੜਨ ਦੇ ਜਿਹੜਾ ਮੋਢੀ ਰਿਹਾ ਤੇ ਉਸੇ ਪੰਜਾਬ ਦੇ ਵਿੱਚੋਂ ਹੀ ਸਾਡੇ ਜਿਹੜੇ ਲੀਡਰ ਹੈ ਅੱਜ ਉਹਨਾਂ ਦੀ ਚੋਚਾ ਗਿਦੀ ਕਰਕੇ ਉਹਨਾਂ ਦੀਆਂ ਟਿਕਟਾਂ ਤੇ ਲੈ ਕੇ ਉਹਨਾਂ ਤੋਂ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਦੀ ਜੇ ਸੋਚਦੇ ਆ ਤਾਂ ਬਹੁਤ ਮੰਦਭਾਗੀ ਹੈ ਉਹਦਾ ਜਿਹੜਾ ਵਿਰੋਧ ਹੈ ਸੰਯੁਕਤ ਮੋਰਚਾ ਨਹੀਂ ਉਹ ਅਸੀਂ ਡਟਵਾ ਕਰਾਂਗੇ ਜੇ ਹੰਸ ਰਾਜ ਜੀ ਕੱਲ ਨੂੰ ਇੱਥੇ ਫ੍ਰੀਕੋਟ ਆ ਰਹੇ ਆ ਤਾਂ ਅਸੀਂ ਉਹਨਾਂ ਦਾ ਜਿਹੜਾ ਸੰਯੁਕਤ ਮੋਰਚਾ ਜਿੱਥੇ ਬੰਦੀਆਂ ਵੱਲੋਂ ਡਟਮਾ ਵਿਰੋਧ ਕਰਾਂਗੇ ਤਾਂ ਜੋ ਜਿਹੜਾ ਭਾਜਪਾ ਦਾ ਭਲਾ ਕੋਈ ਵੀ ਕੈਂਡੀਡੇਟ ਆ ਉਹਨੂੰ ਪਿੰਡਾਂ 'ਚ ਤਾਂ ਅਸੀਂ ਵਰਤ ਨਹੀਂ ਦੇਣਾ ਅਸੀਂ ਤਾਂ ਪਿੰਡਾਂ ਵਾਲੇ ਸਾਡੇ ਪੰਜਾਬ ਦੇ ਵਸਨੀਕਾਂ ਨੂੰ ਵੀ ਅਪੀਲ ਕਰਦੇ ਆ ਕਿਉਂਕਿ ਜਿਹੜੇ ਸਾਡੇ ਧੀਆਂ ਪੁੱਤਾਂ ਦੇ ਨਹੀਂ ਬਣੇ ਸਾਡੇ ਉੱਥੇ ਨੌਜਵਾਨਾਂ ਦੇ ਕਤਲ ਕਰਾਏ ਆ ਜਾ ਸਾਡੇ ਉੱਥੇ ਨੌਜਵਾਨ ਲਤਾੜੇ ਐ ਇੰਨੀਆਂ ਜਿਹੜੀਆਂ ਉਹਨਾਂ ਨੂੰ ਸੱਟਾਂ ਵਧਾਈਆਂ ਜੋ ਕੁਛ ਕੀਤਾ ਉਹ ਲੋਕਾਂ ਦੇ ਸਾਹਮਣੇ ਆ ਇਹ ਅੱਜ ਵੀ ਸਾਡੇ ਕਿਸਾਨ ਭਰਾ ਉਹਨਾਂ ਨੂੰ ਪਿੰਡਾਂ 'ਚ ਵੜਨ ਦੇਣਗੇ ਤਾਂ ਬਹੁਤ ਮੰਦ ਭਾਗਾ ਅਸੀਂ ਸੰਯੁਕਤ ਮੋਦੀ ਚੰਡੀਓ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆਂ ਕਿ ਜਿੱਥੇ ਕਿਤੇ ਵੀ ਬੀਜੇਪੀ ਦਾ ਕੋਈ ਵੀ ਆਗੂ ਚੋਣ ਪ੍ਰਚਾਰ ਦੇ ਦੌਰਾਨ ਆ ਕੇ ਇਹ ਕਹਿੰਦਾ ਵੀ ਮੈਂ ਬੀਜੇਪੀ ਦਾ ਆਗੂ ਆ ਤਾਂ ਉਹਨੂੰ ਵੜਨ ਨਾ ਦਿੱਤਾ ਜਾਵੇ ਅਬ ਬਤਾ ਕਿ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਕੀਤਾ ਜਾਊਗਾ ਵਿਰੋਧ ਇਹਨਾਂ ਦਾ ਜੀ ਤਕਰੀਬਨ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਤਾਂ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਜਾਊਗਾ ਪਰ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵਾਲੇ ਉਹ ਪਿੰਡਾਂ ਲੈਵਲ ਤੇ ਵੀ ਪੜਾ ਕੱਲ ਨੂੰ ਕੋਈ ਵੀ ਪ੍ਰੋਗਰਾਮ ਆਉਂਦਾ ਪਰ ਜਿਹੜੇ ਭਾਜਪਾ ਦੇ ਆਗੂ ਆਉਣਗੇ ਇਹਨਾਂ ਨੂੰ ਇਹਨਾਂ ਦੇ ਤਲੀਆਂ ਤੇ ਚੋਗ ਐਬ ਜੀ ਜਗਾਵਾਂਗੇ ਯਾਦ ਰੱਖਣਗੇ ਕਿ ਅਸੀਂ ਪੰਜਾਬ ਦੇ ਨਾਲ ਕਿਹੋ ਜਿਹਾ ਬਲਤਾਦਾ ਕਰਦੇ ਆ ਆਪਦੇ ਹੀ ਪਰਿਵਾਰ ਦੇ ਵਿੱਚ ਅੱਜ ਦੁਸ਼ਮਣਾਂ ਦੀਆਂ ਟਿਕਟਾਂ ਲੈ ਕੇ ਜਿਹੜੇ ਪੰਜਾਬ ਦੇ ਡਟ ਕੇ ਵਿਰੋਧ ਚ ਖੜੇ ਆ ਉਹਨਾਂ ਦੀਆਂ ਟਿਕਟਾਂ ਲੈ ਕੇ ਜੇ ਸਾਡੇ ਦਰਾਂ ਤੇ ਆਉਣਗੇ ਤਾਂ ਇਹਨਾਂ ਨੂੰ ਅਸੀਂ ਕਿਸੇ ਵੀ ਹਾਲ ਚ ਬਖਸ਼ਾਂਗੇ ਨਹੀਂ ਜਦ ਤਰਾ ਦੂਜੀਆਂ ਪਾਰਟੀਆਂ ਦੇ ਵਿੱਚੋਂ ਛੱਡ ਕੇ ਆ ਬਿਉਹ ਵੀ ਜਿਹੜੀ ਹੈਗੀ ਇਹਦੇ ਬੀਜੇਪੀ ਵਿੱਚ ਜਿਹੜੀ ਆਪ ਜਿਹੜੀ ਸ਼ਾਮਲ ਹੋ ਰਹੀ ਕਿਉਂ ਕਸਣਾ ਦੇ ਦੇ ਬਹੁਤ ਹੀ ਮੰਦਪਗ ਹੈ ਜੀ ਜਿਹੜਾ ਇਸ ਟਾਈਮ ਜਾ ਕੇ ਬੀਜੇਪੀ ਦੇ ਵਿੱਚ ਖੜਨਾ ਉਹ ਤਾਂ ਪਹਿਲਾਂ ਹੀ ਆਪਾਂ ਗੱਲ ਕਰਕੇ ਹਟਿਆ ਵੀ ਇਹ ਬਹੁਤ ਮੰਦ ਭੱਗਾ ਕਾਲੀ ਦਲ ਨੂੰ ਵੀ ਅਸੀਂ ਕਰਾ ਦੀ ਚੋਟ ਤਾਂ ਹੀ ਦਿੱਤੀ ਸੀ ਅੱਜ ਤੋਂ ਹਫਤਾ ਪਹਿਲਾਂ ਵੀ ਤਕਰੀਰ ਭਗਤ ਸਿੰਘ ਦੀ ਜਿੱਦੇ ਚੀਫ ਸੰਧਾਂਜਲੀ ਸਮਾਗਮ ਸੀਗਾ ਫੋਇਪਰ ਤੋਂ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਉੱਥੇ ਬਿਆਨ ਦਿੱਤਾ ਸੀ ਕਿ ਜੇਕਰ ਕਾਲੀ ਦਲ ਭਾਜਪਾ ਨਾਲ ਕੋਈ ਰਲਮਾ ਕਰਕੇ ਪੰਜਾਬ ਦੇ ਵਿੱਚ ਉੱਤਰਦਾ ਤਾਂ ਕਾਲੀ ਦਲ ਦਾ ਵੀ ਡਟਵਾ ਵਿਰੋਧ ਕਰਾਂਗੇ